ਹਾਂਜੀ, ਜਿਨ੍ਹਾਂ ਦਾ ਵਾਰੀ-ਵਾਰੀ ਪੇਟ ਖਰਾਬ ਹੁੰਦਾ, ਗੈਸ, ਬਦਹਜ਼ਮੀ ਤੇ ਜਿਨ੍ਹਾਂ ਨੂੰ ਅਲਰਜੀ ਹੈ, ਉਸ ਦੇ ਲਈ ਆਪਾਂ ਬਣਾਉਣੇ ਆ ਇੱਕ ਘਰੇਲੂ ਨੁਕਤਾ। ਉਸ ਦੇ ਲਈ ਚਾਹੀਦਾ ਆਪਾਂ ਨੂੰ ਇੱਕ ਚਮਚ ਸੌਂਫ ਤੇ ਇੱਕ ਚਮਚ ਚਾਹੀਦਾ ਜੀ ਆਪਾਂ ਨੂੰ ਜੀਰਾ। ਇਹ ਪੂਰੀ ਰਾਤ ਆਪਾਂ ਭਿਉਂ ਕੇ ਰੱਖਣਾ ਗਾ। ਪਾਣੀ ਜੀ ਪੂਰੀ ਰਾਤ ਭਿਉਂ ਕੇ ਰੱਖਿਆ ਸੀ ਆਪਾਂ, ਹੁਣ ਆਪਾਂ ਇਹਨੂੰ ਪਾਣੀ ਨੂੰ ਛਾਣ ਲਾਂਗੇ। ਛਾਣਨ ਤੋਂ ਬਾਅਦ ਹੁਣ ਇੱਕ ਚਮਚਾ ਆਪਾਂ ਇਹਦੇ ਵਿੱਚ ਸ਼ਹਿਦ ਦਾ ਵੀ ਐਡ ਕਰ ਦਿਆਂਗੇ। ਹੁਣ ਆਪਾਂ ਇਹਦੇ ਵਿੱਚ ਸ਼ਹਿਦ ਐਡ ਕਰਕੇ ਇਸ ਨੂੰ ਪੀ ਲਾਂਗੇ। ਆਪਣਾ ਜੋ ਵੀ ਪੇਟ ਦੇ ਵਿੱਚ ਹਰ ਪ੍ਰਕਾਰ ਦੀ ਦਿੱਕਤ ਹੈ, ਗੈਸ, ਐਸੀਡਿਟੀ, ਬਦਹਜ਼ਮੀ, ਵਾਰ-ਵਾਰ ਪੇਟ ਖਰਾਬ ਹੁੰਦਾ ਹੈ, ਉਸ ਦੇ ਨਾਲ ਇਹ ਠੀਕ ਹੋ ਜਾਵੇਗਾ ਤੇ ਨਾਲੇ ਜੋ ਅਲਰਜੀ ਦੀ ਵੀ ਦਿੱਕਤ ਹੈ ਉਹ ਵੀ ਠੀਕ ਹੋ ਜਾਵੇਗੀ, ਮੋਟਾਪਾ ਉਹ ਵੀ ਠੀਕ ਹੋ ਜਾਵੇਗਾ ਤੇ ਇਸ ਦੇ ਨਾਲ ਬਹੁਤ ਸਾਰੇ ਫਾਇਦੇ ਨੇ। ਜੇਕਰ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ ਤਾਂ ਧੰਨਵਾਦ ਜੀ।